ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਸੋਚਦੇ ਹੋਵੋਗੇ ਆਹ ਕੀ ਖੰਡਾਹਰ ਜਿਹਾ ਖੰਡਾਈ ਬੈਠਾ। ਇਹ ਖੰਡਾਹਰ ਖੰਡਾਉਣਾ ਪੈਂਦਾ। ਚਲੋ ਆਪਣੇ ਛੋਟੇ ਸਫ਼ਰ ਦੀ ਯਾਤਰਾਵਾਂ ਸੀਗੀਆਂ, ਦੋ ਹੋ ਗਈਆਂ, ਉਹਦੇ ਨਾਲ ਇੰਨਾ ਸਮਾਨ ਨਹੀਂ ਚਾਹੀਦਾ ਹੁੰਦਾ। ਜਦੋਂ ਕੋਈ ਤੁਸੀਂ ਜ਼ਿਆਦਾ ਲੰਬਾ ਸਫ਼ਰ ਕਰਨਾ ਹੋਵੇ ਫਿਰ ਇਹ ਜ਼ਰੂਰੀ ਹੋ ਜਾਂਦਾ। ਇਦੋਂ ਵੀ ਹੋਰ ਵੱਧ ਸਕਦਾ ਜੇ ਤੁਸੀਂ ਹਿੱਲ ਏਰੀਏ 'ਚੋਂ ਜਾ ਰਹੇ ਹੋ, ਪਹਾੜਾਂ 'ਚ, ਮਤਲਬ ਕਿ ਬਰਫੀਲੇ ਜਿਹੜੇ ਏਰੀਏ ਹੁੰਦੇ ਨੇ ਲੇਹ ਲਦਾਖ ਵੱਲ, ਉੱਧਰ ਜਾ ਰਹੇ ਹੋ ਤਾਂ ਇਦੋਂ ਵੀ ਸਮਾਨ ਆ ਜਿਹੜਾ ਉਹ ਵੱਧ ਜਾਂਦਾ। ਤੇ ਆਪਾਂ ਕਰ ਰਹੇ ਹਾਂ ਕੋਈ ਟੂਰ 15, 20, 25 ਦਿਨ ਦਾ, ਥੋੜ੍ਹਾ ਜਿਹਾ ਇਹ ਸਮਾਨ ਜ਼ਰੂਰੀ ਹੁੰਦਾ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਆਪਾਂ ਕੀ ਕੀ ਲੈ ਕੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜੀ ਆਪਣੇ ਨਾਲ ਦੋ ਲੋਅਰਾਂ ਹੋ ਗਈਆਂ, ਦੋ ਟੀ-ਸ਼ਰਟਾਂ ਤੇ ਦੋ ਪਰਨੇ ਤੇ ਇੱਕ ਆਹ ਹਿਮਾਲਿਆ ਦੀ ਜੈਕਟ ਲਈ ਸੀ ਇਹ ਆਪਾਂ ਚੰਡੀਗੜ੍ਹੋਂ, ਇਹ ਹਜੇ ਯੂਜ਼ ਨਹੀਂ ਕੀਤੀ। ਇਹ ਆ ਜਾਂਦੀ ਹੈ ਜੇ ਕਿਸੇ ਨੇ ਲੈਣੀ ਹੋਵੇ, 750 ਦੀ ਆ ਜਾਂਦੀ ਆ। ਇਹ ਹਲਕੀ ਬਹੁਤ, weight ਬਹੁਤ ਹਲਕਾ ਹੁੰਦਾ ਜਾਂਦੀ, 100 ਕੁ ਗ੍ਰਾਮ ਦੀ ਹੁੰਦੀ ਆ ਇਹ ਤੇ ਨਿੱਘੀ ਬਹੁਤ ਹੁੰਦੀ ਆ, ਤੇ ਇਹ ਜ਼ਰੂਰੀ ਆ। ਬਾਕੀ ਇੱਕ ਲੋਅਰ ਪਾ ਲਾਂਗੇ, ਪਰਨਾ ਬੰਨ੍ਹ ਲਾਂਗੇ, ਹਨਾ। ਤੇ ਆਹ ਬੋਤਲ ਆਪਾਂ ਪਹਿਲਾਂ ਲਿਆਂਦੀ ਸੀਗੀ ਤੇ ਇਹ ਥੋੜ੍ਹੀ ਜਿਹੀ ਉਹ ਆ ਮਜ਼ਬੂਤ ਆ, ਥੋੜ੍ਹੀ ਜਿਹੀ ਹਲਕੀ ਆ, ਆਹ 160 ਕੁ ਰੁਪਏ ਦੀ ਆਉਂਦੀ ਆ, 100 ਕੁ ਰੁਪਏ ਦੀ ਆ ਆਉਂਦੀ ਆ ਬੋਤਲ। ਤੇ ਬਾਕੀ ਉਸ ਤੋਂ ਬਾਅਦ ਕਿਉਂਕਿ ਪਾਣੀ ਜ਼ਿਆਦਾ ਹਨਾ ਜ਼ਰੂਰੀ ਪੀਣਾ ਪੈਂਦਾ ਵਾ, ਤੇ ਆਹ ਆ ਗਿਆ। ਉਦੋਂ ਬਾਅਦ ਜਿਹੜੀ ਆਪਣੀ ਗੈਸ ਹੁੰਦੀ ਆ, ਚੁੱਲ੍ਹਾ, ਇਹਦੇ ਵਿੱਚ ਚੁੱਲ੍ਹਾ ਆ ਗਿਆ ਤੇ ਉਹ ਨਾਲ ਹੀ ਲੱਗ ਜਾਂਦਾ ਸਿਸਟਮ। ਜੇ ਕੋਈ ਖਤਮ ਹੁੰਦੀ ਦਿਖੀ ਆਪਾਂ ਨੂੰ, ਇਹ ਰਸਤੇ ਵਿੱਚੋਂ ਮਿਲ ਜੂਗੀ ਚਲੋ ਆਪਾਂ ਨੂੰ। ਉਦੋਂ ਬਾਅਦ ਆ ਗਿਆ ਇਹ ਪਲਾਸ ਛੋਟਾ ਜ਼ਰੂਰੀ ਆ ਨਾਲ, ਠੀਕ ਆ। ਤੇ ਇੱਕ ਆਹ ਟਾਰਚ ਆਉਂਦੀ ਆ, ਆਹ ਪਲਾਸ ਵੀ 100 ਕੁ ਰੁਪਏ ਦਾ ਮਿਲ ਜਾਂਦਾ। ਇੱਕ ਆਹ 500 ਦੀ ਟਾਰਚ ਆਉਂਦੀ ਆ, ਇਹ 'ਚ ਕਈ ਮੋਡ ਹੁੰਦੇ ਨੇ, ਇੱਧਰ ਬਲਿੰਕ ਵੀ ਕਰਦੀ ਹੈ ਜਿੱਦਾਂ, ਇੱਧਰ ਆ ਗਿਆ, ਇੱਕ ਆਹ ਆ ਗਿਆ। ਇਹ ਜ਼ਰੂਰੀ ਆ ਹਨਾ, ਜਿਵੇਂ ਕਈ ਵਾਰ ਰਾਤ ਨੂੰ, ਕਿਉਂਕਿ ਸਾਈਕਲ ਦੇ ਮੂਹਰੇ ਕਈ ਵਾਰੀ ਲਾਈਟ ਲੱਗੀ ਹੁੰਦੀ ਆ ਪਰ ਉਹ ਆਪਣੀ ਲੱਗੀ ਨਹੀਂ ਹੋਈ, ਇਹ ਕੰਮ ਦਊ ਆਪਾਂ ਨੂੰ। ਤੇ ਉਸ ਤੋਂ ਬਾਅਦ ਆ ਗਈ ਜੀ ਇੱਕ ਆਹ ਲਿਊਬ ਆ। ਇਹ ਲਿਊਬ ਕਾਹਦੇ ਵਾਸਤੇ ਕੰਮ ਆਉਂਦੀ ਆ? ਇਹ ਕੰਮ ਆਉਂਦੀ ਆ ਜਿਹੜੀ ਚੇਨ ਹੁੰਦੀ ਆ ਆਪਣੀ, ਜਦ ਚੇਨ ਨੂੰ ਹਨਾ ਡੀਜ਼ਲ ਨਾਲ ਸਮਾਰ ਕੇ ਧੋ ਕੇ, ਫਿਰ ਉਸ ਤੋਂ ਬਾਅਦ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹ ਲਿਊਬ ਲੱਗਦੀ ਇੱਕ ਜਿਵੇਂ ਹੁੰਦਾ ਚਿਪਚਿਪਾ ਜਿਹਾ ਪਦਾਰਥ ਹੁੰਦਾ, ਉਹਨੂੰ ਚੇਨ ਨੂੰ ਹਨਾ ਸੁੱਕੀ ਨਹੀਂ ਰੱਖਦਾ, ਜਾਂਦੀ ਵਧੀਆ ਚੱਲਦੀ ਹੈ। ਇਹ ਜ਼ਰੂਰੀ ਆ ਲਿਊਬ। 300 ਰੁਪਏ ਦੀ ਇਹ ਆ ਜਾਂਦੀ ਆ, ਡੀਕੈਥਲਨ ਤੋਂ ਸਟੋਰ ਤੋਂ ਮਿਲ ਜਾਂਦੀ ਆ। ਤੇ ਫਿਰ ਸਾਈਕਲ ਤੁਹਾਨੂੰ ਪਤਾ ਲਿਆ ਸੀ ਆਪਾਂ, ਉਹਦੇ ਉੱਪਰ ਇੱਕ ਆਹ ਟੱਲੀ ਨਹੀਂ ਸੀਗੀ, ਇਹ ਟੱਲੀ ਡੀਕੈਥਲਨ ਤੋਂ ਮਿਲ ਜਾਂਦੀ ਹੈ 300 ਰੁਪਏ ਦੀ ਤੇ ਵਧੀਆ ਵਾ ਚੀਜ਼ ਜਾਣੀ ਦੀ। ਤੇ ਇੱਕ ਆਹ ਵਾ, ਇਹ ਆਪਾਂ ਫਿੱਟ ਕਰਦੇ ਹਾਂ। ਉਹ ਤੋਂ ਬਾਅਦ ਆਪਣਾ ਕੰਘਾ ਹੋ ਗਿਆ, ਬਰੱਸ਼ ਹੋ ਗਿਆ ਤੇ ਆਹ ਐਲ ਕੀ। ਐਲ ਕੀ ਜਿਹੜਾ ਆਪਣਾ ਸਾਈਕਲ ਆ, ਉਹ ਸਾਈਕਲ ਨੂੰ ਆਹ ਕੱਲੀ ਚੀਜ਼ ਖੋਲ੍ਹ ਦੂ ਇੰਨੀ ਕੁ। ਇਹਦੇ ਵਿੱਚ ਸਾਰਾ ਕੁਛ ਆ, ਸਾਰੇ ਸਾਈਕਲ ਨੂੰ ਇੰਨੀ ਕੁ ਚੀਜ਼ ਖੋਲ੍ਹ ਦਿੰਦੀ ਆ। ਇਹ ਵੀ 300 ਰੁਪਏ ਦੀ ਆਉਂਦੀ ਆ, ਵਧੀਆ ਕੁਆਲਿਟੀ ਚ ਆ, ਬਿਟਵਿਨ ਦੀ ਆ ਇਹ। ਤੇ ਉਸ ਤੋਂ ਬਾਅਦ ਇੱਕ ਆਹ ਮਸਾਜਰ ਲਿਆ ਆਪਾਂ ਇੱਥੋਂ, ਬਸ ਇਹ ਚਾਰਜ ਹੋ ਜਾਂਦਾ ਵਾ, ਇਦਾਂ ਇਹ ਵਾਈਬ੍ਰੇਟ ਕਰਦਾ। ਜੇ ਤੁਸੀਂ ਮਾੜਾ ਮੋਟਾ ਥੱਕਦੇ ਹੋ ਮਸਲਾਂ ਮੁਸਲਾਂ ਤੇ, ਗੋਡੇ ਮੋਢੇ ਪਿੰਜਣੀਆਂ ਤੇ ਇਹ ਫੇਰ ਸਕਦੇ ਹੋ। ਇਹ ਮੈਨੂੰ ਲੱਗਦਾ ਇਹ ਵੀ ਡੀਕੈਥਲਨ ਚੋਂ ਲਿਆ ਆਪਾਂ, 900 ਰੁਪਏ ਦਾ ਆ ਜਾਂਦਾ ਇਹ ਤਕਰੀਬਨ। ਉਸ ਤੋਂ ਬਾਅਦ ਇਹ ਆ ਗਿਆ ਪੈਂਚਰ ਵਾਲਾ, ਜੋ ਕਿ ਬਾਈ ਚਾਂਸ ਪੈਂਚਰ ਪੁੰਚਰ ਆਪਾਂ ਟਾਇਰ ਖੋਲ੍ਹਣਾ ਪੈ ਗਿਆ, ਇਹ ਪੈਂਚਰ ਦਾ ਆ ਗਿਆ। ਤੇ ਨਾਲ ਇੱਕ ਆ ਛੋਟੀ ਚਾਬੀ ਆ ਗਈ 8 ਤੇ 10 ਨੰਬਰ, ਤੇ ਨਾਲ ਆ ਸੋਲੂਸ਼ਨ ਆ ਗਿਆ ਪੈਂਚਰ ਵਾਲਾ, ਤੇ ਆਹ ਰੇਗਮਾਰ ਹੁੰਦਾ, ਤੇ ਨਾਲ ਇਹ ਚ ਪੈਂਚਰ ਹੁੰਦੇ ਨੇ 15 20 20 25 ਕੁ ਪੈਂਚਰ ਹੁੰਦੇ ਨੇ। ਇਹ ਆ ਗਿਆ ਜੀ ਆਪਣਾ ਪੈਂਚਰ ਵਾਲਾ ਸਮਾਨ। ਤੇ ਇੱਕ ਆਹ ਚੀਜ਼ ਹੁੰਦੀ ਆ, ਨਾਈਫ ਆ ਇਹ ਵੀ ਡੀਕੈਥਲਨ ਚੋਂ ਮਿਲ ਜਾਂਦਾ ਵਾ, ਇਹ 700 ਰੁਪਏ ਦਾ ਵਾ। ਤੇ ਇਹਦੇ ਨਾਲ ਤੁਸੀਂ ਰਸਤੇ ਵਿੱਚ ਕੋਈ ਚੀਜ਼ ਗੰਢੇ ਗੁੰਡੇ ਕੱਟਣੇ ਨੇ, ਕੋਈ ਸਬਜ਼ੀ ਸੁਬਜੀ, ਤੇ ਇਹਦੇ ਨਾਲ ਤੁਸੀਂ ਕਰ ਸਕਦੇ ਹੋ, ਤੁਹਾਡੀ ਸੇਫਟੀ ਲਈ ਵੀ ਬਹੁਤ ਕੰਮ ਆਉਂਦਾ ਇਹ। ਤੇ ਇਹ ਵਧੀਆ ਕੁਆਲਿਟੀ 'ਚ ਆ ਪੂਰਾ, ਬਸ ਇਹਨੂੰ ਇੱਥੋਂ ਪ੍ਰੈਸ ਕਰਕੇ ਨਾ ਫੋਲਡ ਹੋ ਜਾਂਦਾ, ਇਹ ਵੀ ਉੱਥੇ ਮਿਲ ਜਾਂਦਾ ਵਾ। ਤੇ ਇੱਕ ਆਪਾਂ ਆਹ ਲਈ ਆ ਹੈੱਡ ਲਾਈਟ ਹੁੰਦੀ ਆ, ਤੁਸੀਂ ਰਾਤ ਨੂੰ ਕੈਂਪ ਟੈਂਟ ਟੁੰਟ ਜਿੱਥੇ ਲਾਇਆ ਉੱਥੇ ਤੁਸੀਂ ਹੈੱਡ ਤੇ ਜਿਵੇਂ ਬੰਨ੍ਹ ਕੇ ਮਾੜਾ ਮੋਟਾ ਕੁਕਿੰਗ ਵਗੈਰਾ ਕਰਨੀ ਆ ਜਿੱਦਾਂ, ਤੇ ਇਹ ਬੰਨ੍ਹ ਕੇ ਕਰ ਸਕਦੇ ਹੋ। ਇਹ ਵੀ ਡੀਕੈਥਲਨ ਚੋਂ ਲਈ ਆ 400 ਦੀ, ਇੱਕ 800 ਦੀ ਵੀ ਆਉਂਦੀ ਆ, ਉਹ 'ਚ ਦੋ ਮੋਡ ਹੁੰਦੇ ਨੇ, ਉਹ 'ਚ ਰੈੱਡ ਵੀ ਹੁੰਦਾ ਜਿੱਦਾਂ ਨਾ, ਇਹ ਲਈ ਆ। ਤੇ ਇੱਕ ਆਹ ਆਪਣੀ ਸਨਸਕਰੀਨ ਆ ਗਈ ਧੁੱਪ ਧੱਪ ਤੋਂ, ਠੀਕ ਆ। ਤੇ ਇੱਕ ਐਕਸਟਰਾ ਟਿਊਬ ਆ ਗਈ, 250 ਦੀ ਲਈ ਆ ਡੀਕੈਥਲਨ ਚੋਂ। ਤੇ ਇੱਕ ਆਪਾਂ ਬਲਿੰਕਰ ਲਿਆ, ਆ ਪਿਆ ਵਾ, ਇਹ ਸਾਈਕਲ ਦੇ ਪਿੱਛੇ ਲੱਗਦਾ ਹੁੰਦਾ, ਜਿਵੇਂ ਪਤਾ ਲੱਗ ਜਾਂਦਾ ਗੱਡੀਆਂ ਗੁੱਡੀਆਂ ਨੂੰ ਵੀ ਸਾਈਕਲ ਜਾ ਰਿਹਾ, ਠੀਕ ਆ। ਇਹ 800 ਦਾ ਮਿਲ ਜਾਂਦਾ ਵਾ, ਇਹ ਇੱਦਾਂ ਜਾਣ ਦੀ ਸਾਈਕਲ ਦੇ ਪਿੱਛੇ ਆ, ਚਾਰਜ ਹੋ ਜਾਂਦਾ ਤੇ ਇੱਦਾਂ ਮਗਰ ਲੱਗ ਜਾਂਦਾ ਵਾ। ਉਸ ਤੋਂ ਬਾਅਦ ਆ ਗਈ ਇੱਕ ਆ ਪਾਵਰ ਬੈਂਕ ਆ ਗਈ, ਸਕਰੀਨ ਵਾਲੀ ਪਾਵਰ ਬੈਂਕ ਆ, ਇਹ 1350 ਦੀ ਲਈ ਆਪਾਂ, 20,000 mAh ਦੀ। ਤੇ ਇੱਕ ਪਾਵਰ ਬੈਂਕ ਆਪਾਂ ਮੰਗਾਈ ਸੀ, ਉਹ ਥੋੜ੍ਹੀ ਜਿਹੀ ਗਲਤ ਨਿਕਲ ਗਈ, ਉਹ ਜਾਂਦੇ ਹੋਏ ਆਪਾਂ ਜਿੱਥੋਂ ਲਈ ਸੀ ਆਪਾਂ ਮੋੜਨੀ ਆ, ਉਹ ਵੀ 20,000 mAh ਦੀ ਆ, ਉਹ MI ਦੀ ਸੀਗੀ। ਤੇ ਇੱਕ ਆ ਮਾਈਕਸ ਨੇ, ਜਿੱਦਾਂ ਇੱਕ ਮਾਈਕਸ ਆ, ਮਾਈਕ ਮੇਰੇ ਲੱਗਿਆ ਹੋਇਆ ਤੇ ਇੱਕ ਮਾਈਕ ਇਹ ਆ ਗਿਆ, ਠੀਕ ਆ। ਕਈ ਵਾਰ ਦੋ ਬੰਦਿਆਂ ਨਾਲ ਗੱਲ ਕਰਨੀ ਪੈਂਦੀ ਆ, ਤੇ ਉਹ ਉੱਦਾਂ ਹੀ ਮਤਲਬ ਕਿ ਇਹ ਚਾਰਜ ਹੋ ਜਾਂਦੇ ਨੇ ਵਿੱਚ ਹੀ। ਦੋ ਮਾਈਕ ਨੇ, ਡਿਜੀਟੈਕ ਦੇ ਮਾਈਕ ਨੇ, 3500 ਦੇ ਇਹ ਤਕਰੀਬਨ ਆਪਾਂ ਇਹ ਲਏ ਨੇ। ਇਹ ਤਾਂ ਕਾਫੀ ਟਾਈਮ ਹੋ ਗਿਆ ਲਏ ਨੂੰ, ਹੋ ਗਏ ਮੈਨੂੰ ਲੱਗਦਾ 3 ਕੁ ਮਹੀਨੇ ਹੋ ਗਏ ਹੋਣਗੇ। ਉਸ ਤੋਂ ਬਾਅਦ ਇੱਕ ਆਹ ਬਹੁਤ ਵਧੀਆ ਚੀਜ਼ ਆ, ਹਵਾ ਕਿਵੇਂ ਭਰਨੀ ਆ, ਤੇ ਜਦੋਂ ਬਾਈ ਚਾਂਸ ਪੈਂਚਰ ਲਾ ਕੇ ਤੁਸੀਂ ਹਵਾ ਕਿਵੇਂ ਭਰਨੀ ਆ, ਲੌਕ ਵਾਲਾ ਇੱਥੋਂ ਖੁੱਲ੍ਹ ਜਾਂਦਾ ਇਹ, ਆਹ ਇੱਥੋਂ ਨਾ ਪਾਈਪ ਜਿਹੀ ਨਿਕਲ ਜਾਂਦੀ ਆ। ਆਹ ਦੋਨੇ ਸਿਸਟਮ ਆ ਵੀ ਤੁਹਾਡੀ ਟਿਊਬ ਕਿਹੜੀ ਆ, ਵੀ ਉਸ ਹਿਸਾਬ ਨਾਲ ਇਹ ਨਾ ਲੱਗ ਜਾਂਦਾ ਵਾ। ਤੇ ਇਹ 1000 ਕੁ ਰੁਪਏ ਦਾ ਆਉਂਦਾ, ਡੀਕੈਥਲਨ ਚੋਂ 1000 ਕੁ ਰੁਪਏ ਦਾ ਪੰਪ ਆ ਜਾਂਦਾ, ਗਿੱਠ ਕੁ ਦਾ ਹੀ ਆ, ਤੇ ਵਧੀਆ ਚੀਜ਼ ਆ ਇਹ। ਬਾਕੀ ਇੱਕ ਆਹ ਆਪਣਾ ਟੂਲ ਆ ਗਏ ਨਾਲ, ਠੀਕ ਆ। ਇਹ 'ਚ ਪੇਚਕਸ 'ਚ ਥੋੜ੍ਹਾ ਜਿਹਾ ਅਲੱਗ-ਅਲੱਗ ਹਨਾ, ਉਸ ਹਿਸਾਬ ਨਾਲ ਛੋਟੀ ਜਿਹੀ ਹਥੌੜੀ ਹੁੰਦੀ ਆ, ਪਰ ਲੋੜ ਤਾਂ ਪੈਂਦੀ ਨਹੀਂ, ਪਰ ਕਈ ਵਾਰੀ ਹਨਾ ਹੋ ਜਾਂਦਾ। ਤੇ ਇਹ ਚੱਕ ਤਾਂ ਬਾਕੀ ਆ ਚੁੱਲ੍ਹਾ ਹੋ ਗਿਆ ਨਾ। ਤੇ ਇੱਕ ਆਹ ਲਿਆ ਵਾ, ਇਹਦੇ ਵਿੱਚ ਇਹ ਇੱਦਾਂ ਖੁੱਲ੍ਹ ਜਾਂਦਾ ਐਂ, ਫਰਾਈ ਪੈਨ ਆ, ਤੇ ਇਹ 'ਚ ਤੁਸੀਂ ਜਿਵੇਂ ਕੋਈ ਮਾੜੀ ਮੋਟੀ ਮੈਗੀ ਮੂਗੀ, ਚਾਹ ਚੂਹ ਬਣਾਉਣੀ ਆ, ਇਹ 'ਚ ਬਣਾ ਸਕਦੇ ਹੋ। ਆਹ ਦੋ ਤਿੰਨ ਇਹ 'ਚ ਇੱਕ ਫੋਰਕ ਵਗੈਰਾ ਤੇ ਆਹ ਚਮਚਾ ਇੱਕ ਨਾਲ, ਇੱਕ ਆਹ ਖਾਣ ਨੂੰ, ਠੀਕ ਆ। ਵਧੀਆ ਚੀਜ਼ ਆ, ਇਹਦੇ ਵਿੱਚ ਹੀ ਪੈਕ ਹੋ ਜਾਂਦਾ ਸਾਰਾ। ਤੇ ਇਹ ਲਿਆ ਸੀ ਆਪਾਂ 700 ਦਾ, 700 ਪਤਾ ਨਹੀਂ 800, ਡੀਕੈਥਲਨ ਚੋਂ ਲਿਆ ਸੀ ਇਹ ਵੀ ਆਪਾਂ। ਇਹ ਵੀ ਵਧੀਆ ਚੀਜ਼ ਆ। ਸਭ ਤੋਂ ਵੱਡੀ ਗੱਲ ਆ, ਇਹ ਫੋਲਡ ਹੋ ਜਾਂਦਾ, ਕੋਈ ਬੈਗ 'ਚ ਪਾਉਣਾ ਬਹੁਤ ਸੌਖਾ ਇਹ। ਤੇ ਇਦਾਂ ਹੀ ਬਸ ਇੱਥੇ ਫੋਲਡ ਹੋ ਜਾਂਦਾ। ਤੇ ਜਿਹੜਾ ਆਹ ਲਈ ਸੀ ਆਪਾਂ ਟੂਲ ਦਿਖਾਇਆ, ਇਹ ਮੈਨੂੰ ਲੱਗਦਾ 100 ਪਤਾ ਨਹੀਂ 150, 200 ਦਾ ਲਿਆ ਸੀਗਾ, ਮੇਰੇ ਹੁਣ ਯਾਦ ਨਹੀਂ। ਤੇ ਇੱਕ ਬਾਕੀ ਆਹ ਛੋਲੇ ਛਾਲੇ ਜਿਵੇਂ ਆ ਰੱਖੇ ਨਾਲ ਖਾਣ ਨੂੰ, ਤੇ ਵਧੀਆ ਥੋੜ੍ਹਾ ਜਿਹਾ ਰਹਿੰਦਾ ਬੰਦਾ, ਹਨਾ। ਤੇ ਉਦੋਂ ਬਾਅਦ ਇੱਕ ਐਕਸਟਰਾ ਫੋਨ ਆ ਆਪਣੇ ਕੋਲੇ ਸੈਮਸੰਗ ਦਾ। ਤੇ ਉਦੋਂ ਬਾਅਦ ਇੱਕ ਕਿਤਾਬ ਆ, ਤੁਸੀਂ ਬਹੁਤਿਆਂ ਨੇ ਹੋ ਸਕਦਾ ਪੜ੍ਹੀ ਹੋਵੇ, ਡਾਕਟਰ ਧੁੱਗਾ, ਗੁਰਪ੍ਰੀਤ ਧੁੱਗੇ ਦੀ, 40 ਦਿਨ, ਇਹ ਜੋ ਦੁਨੀਆ ਸੇਹਰ ਮੇਲਾ। ਬਹੁਤ ਵਧੀਆ ਕਿਤਾਬ ਆ, ਥੋੜ੍ਹੀ ਜਿਹੀ ਹਜੇ ਮੈਂ ਪੜ੍ਹੀ ਆ, ਇਹ ਨਾਲ ਲੈ ਕੇ ਚੱਲਾਂਗੇ ਆਪਾਂ। ਤੇ ਇੱਕ ਆਹ ਰੇਨ ਕਵਰ ਆ ਗਿਆ। ਇਹ ਕਿਤਾਬ ਮੈਂ ਲਈ ਸੀ, ਮੈਨੂੰ ਲੱਗਦਾ 250-300 ਦੀ ਲਈ ਸੀ ਸ਼ਾਇਦ। ਤੇ ਇੱਕ ਆਹ ਰੇਨ ਕਵਰ ਆ, 120-30 ਰੁਪਏ ਦਾ ਮਿਲ ਜਾਂਦਾ, 150 ਦੇ ਲਵੇ ਤਵੇ, ਵਧੀਆ ਚੀਜ਼ ਆ। ਤੇ ਬਾਕੀ ਇੱਕ ਆਹ ਬਦਾਮ ਤੇ ਸੌਗੀ ਦਾ ਆ ਗਿਆ, ਤੇ ਆਹ ਆਪਣੇ ਇੱਧਰ ਕਾਜੂ ਕਿਸ਼ਮਿਸ਼ ਹੈ ਨਾ ਆ ਗਿਆ, ਤੇ ਆਹ ਦੂਜੇ ਆ ਗਏ, ਆਹ ਪੰਪਕਿਨ ਦੂਜੇ ਸੀਡਸ ਆ ਗਏ, ਹਨਾ। ਤੇ ਇਹ ਵੀ ਨਾਲ ਲੈ ਕੇ ਚੱਲਾਂਗੇ। ਇੱਕ ਆਹ ਲੈ ਕੇ ਆਂਦਾ ਵਾ, 200 ਦਾ ਮਿਲ ਜਾਂਦਾ ਇਹ। ਇਹ ਨਾ ਇਦਾਂ ਗਰਦਨ ਉੱਪਰ ਦੀ ਵਿੱਚ ਦੀ ਪਾ ਕੇ ਇੱਥੇ ਮੂੰਹ ਢਕਿਆ ਜਾਂਦਾ, ਜਾਣੀ ਦੀ ਕੋਈ ਗੱਡੀਆਂ ਗੁੱਡੀਆਂ ਕਈ ਵਾਰੀ ਮੂਹਰੇ ਜਾਂਦੀਆਂ ਨੇ, ਤੇ ਇਹ ਫਿਰ ਮਿੱਟੀ ਮੁੱਟੀ ਤੋਂ ਵਧੀਆ ਬਚਾਅ ਜਾਣੀ ਦੀ ਹੋ ਜਾਂਦਾ ਵਾ। ਬਹੁਤ ਵਧੀਆ ਚੀਜ਼ ਆ ਇਹ। ਇਹ ਡੀਕੈਥਲਨ ਚੋਂ ਲਿਆ ਸੀ ਆਪਾਂ 200 ਦਾ ਇਹ ਵੀ। ਤੇ ਉਸ ਤੋਂ ਬਾਅਦ ਇੱਕ ਆਹ ਲਿਆ ਵਾ, ਇਹ ਹੁੰਦੀਆਂ ਨੇ ਆਪਣੇ ਆਰਮ ਵਾਲੇ ਜਿਹੜੇ ਹੁੰਦੇ ਨੇ ਸਕ੍ਰੈਪ ਜੇ ਕਵਰ ਕਰਨ ਵਾਲੇ, ਇਹ ਵੀ 300 ਦੇ ਆ ਜਾਂਦੇ ਨੇ। ਤੇ ਬਾਹਾਂ ਬੂਹਾਂ ਜਿਵੇਂ ਧੁੱਪ 'ਚ ਕਾਲੀਆਂ ਨਹੀਂ ਹੁੰਦੀਆਂ ਨਾ, ਧੂੜ ਮਿੱਟੀ ਤੋਂ ਬਚਾਅ ਹੋ ਜਾਂਦਾ ਵਾ। ਇਹ ਵੀ ਡੀਕੈਥਲਨ ਚੋਂ ਮਿਲ ਜਾਂਦੇ ਨੇ। ਤੇ ਬਾਕੀ ਆਹ ਵਾਇਰਾਂ ਹੋ ਗਈਆਂ ਆਈਫੋਨ ਦੀਆਂ, ਇੱਕ ਐਕਸਟਰਾ ਮਲਟੀ ਕੇਬਲ ਹੋ ਗਈਆਂ, ਇਹ 'ਚ 4 ਇਨ 1 ਹੁੰਦੀਆਂ ਨੇ, ਇਹ ਹੋ ਗਈ। ਤੇ ਹੋਰ ਜਿਹੜੀ ਚੀਜ਼ ਆ, ਇੱਕ ਆਪਣੇ ਕੋਲੇ ਆਹ ਵਾ ਮੈਟ੍ਰਿਕਸ। ਮੈਟ੍ਰਿਕਸ ਇਹ ਲਿਆ ਸੀ ਆਪਾਂ 600 ਖਨੀ 700 ਸ਼ਾਇਦ, 600 ਦਾ ਸ਼ਾਇਦ। ਤੇ ਇਹ ਜਦੋਂ ਆਪਾਂ ਟੈਂਟ ਲਾਉਂਦੇ ਆ, ਆਹ ਟੈਂਟ ਪਿਆ, ਟੈਂਟ ਇਹ ਦੋ ਬੰਦਿਆਂ ਦਾ ਟੈਂਟ ਆ, ਦੋ ਬੰਦੇ ਪੈ ਸਕਦੇ ਨੇ ਇਹਦੇ ਵਿੱਚ, ਜਾਣੀ ਦੀ ਇੱਕ ਇਹ ਵਿੱਚ ਜਾਂਦਾ, ਜਿਹੜਾ ਨਾਲ ਦਾ ਬੰਦਾ ਉਹਦੇ ਕੋਲੇ ਹੁੰਦਾ। ਇਹ ਟੈਂਟ ਲਿਆ ਸੀ ਆਪਾਂ 2600 ਰੁਪਏ ਦਾ ਡੀਕੈਥਲਨ ਤੋਂ, ਇਹ ਵੀ ਉੱਥੋਂ ਲਿਆ ਸੀਗਾ। ਤੇ ਟੈਂਟ ਫਿਰ ਉਹ ਵੱਡਾ ਲੈ ਕੇ ਚੱਲਾਂਗੇ ਜਿਹੜਾ ਤਿੰਨ ਬੰਦਿਆਂ ਵਾਲਾ, ਉਹ ਵੀ ਹੈਗਾ ਆਪਣੇ ਨਾਲ ਦੇ ਮਿੱਤਰ ਕੋਲੇ, ਕਿਉਂਕਿ ਤਿੰਨ ਬੰਦੇ ਵਾਲਿਆਂ 'ਚ ਦੋ ਜਣੇ ਖੁੱਲ੍ਹਾ ਪੈ ਜਾਂਦੇ ਨੇ, ਹਨਾ, ਕਿਉਂਕਿ ਸਮਾਨ ਫਿਰ ਵੀ ਹੁੰਦਾ, ਉਹ ਵੀ ਰੱਖਣਾ ਹੁੰਦਾ ਆਪਾਂ। ਇਹ ਹੋ ਗਿਆ। ਤੇ ਬਾਕੀ ਇੱਕ ਆਹ ਬੈਗ ਲਿਆਂਦੇ ਸੀਗੇ, ਇਹ ਵੀ ਡੀਕੈਥਲਨ ਚੋਂ ਮਿਲਦੇ ਨੇ। ਇਹ 2000 ਦੇ ਮੈਨੂੰ ਲੱਗਦਾ ਆਉਂਦੇ ਨੇ, 1900 ਰੁਪਏ ਦੇ। ਸ਼ਿਪਿੰਗ ਕਰਾਉਣੀ ਹੈ ਤੁਸੀਂ, 2000 ਰੁਪਏ ਲੈ ਲੈਂਦੇ ਨੇ। ਇਦਾਂ ਹੁੰਦਾ, ਇਹ ਜੁੜੇ ਹੁੰਦੇ ਨੇ ਇਹਦੇ ਇਦਾਂ। ਤੁਸੀਂ ਜਿਹੜਾ ਕੈਰੀਅਰ ਆ, ਮੈਂ ਕੈਰੀਅਰ ਮੰਗਾਇਆ, ਉਹ ਵੀ ਅਲੱਗ ਮੰਗਾਇਆ ਸਾਈਕਲ ਤੋਂ, 1500 ਦਾ ਐਮਾਜ਼ੋਨ ਤੋਂ। ਇਹ ਮਗਰ ਤੁਸੀਂ ਇਦਾਂ ਰੱਖ ਦੇਣਾ ਸਮਾਨ ਪਾ ਕੇ, ਤੇ ਇਹਦੇ ਆਹ ਕੁੰਡੀਆਂ ਦਿੱਤੀਆਂ ਹੁੰਦੀਆਂ ਨੇ ਸਪੈਸ਼ਲ ਆਦੇ। ਕੋਈ ਮੀਂਹ ਮੂੰਹ ਆਉਂਦਾ ਅੰਦਰ ਦੀ ਜਾਂ ਕੋਈ ਧੂੜ ਮਿੱਟੀ, ਉਹ ਮਤਲਬ ਕਿ ਇਹਨੇ ਕਵਰ ਕਰ ਲੈਣਾ, ਆਹ ਕੁੰਡੀਆਂ 'ਚ ਫਸ ਜਾਣਾ ਤੇ ਇੱਧਰਲਾ ਇੱਧਰ ਫਸ ਜਾਣਾ। ਇਹ ਬਹੁਤ ਵਧੀਆ ਚੀਜ਼ ਆ। ਇਹ ਲੋਪਸ ਦੇ ਬੈਗ ਨੇ ਤੇ ਇੱਥੇ ਲਾਈਟਾਂ ਲੂਟਾਂ ਤੁਸੀਂ ਛੋਟੇ ਬਲਿੰਕਰ ਲਾ ਸਕਦੇ ਹੋ ਤਾਂ ਕਿ ਪਿੱਛੇ ਹੈ ਨਾ ਮਾੜਾ ਮੋਟਾ ਦਿਖਦਾ ਰਹੇ। ਤੇ ਇਹ ਹੋ ਗਿਆ। ਤੇ ਇੱਕ ਆਪਣੀ ਆਹ ਲਿਆ ਵਾ ਕੇਚੂਆ ਦੀ, ਡੀਕੈਥਲਨ ਚੋਂ 300 ਦੀ ਆਹ ਲਈ ਸੀਗੀ। ਇਹਦੇ ਅੰਦਰ ਆਹ ਅੰਦਰ ਵੀ ਜੇਬ ਹੈਗੀ ਆ ਕੁਛ, ਮਤਲਬ ਕਿ ਚਾਬੀ ਚੂਬੀਆਂ ਜਾਂ ਛੋਟੀ ਨਾ ਕੁਛ ਪਾਉਣਾ ਤੁਸੀਂ। ਇਹ 'ਚ ਖਾਣ ਪੀਣ ਦਾ ਸਮਾਨ ਪੈ ਜਾਂਦਾ, ਹੋਰ ਤਾਂ ਕੁਛ ਨਹੀਂ। ਤੇ ਇਹ ਲਈ ਸੀ 300 ਰੁਪਏ ਦੀ, ਡੀਕੈਥਲਨ ਚੋਂ ਲਈ ਹੈ ਵੀ ਆਪਾਂ। ਤੇ ਇੱਕ ਆਹ ਸਲੀਪਿੰਗ ਬੈਗ ਆ, ਮਤਲਬ ਕਿ ਇਹਦਾ ਭਾਰ ਕਿੰਨਾ ਕੁ ਹੋਊਗਾ ਦੱਸੋ? ਇਹਦਾ ਭਾਰ ਆ ਸਿਰਫ 450 ਗ੍ਰਾਮ, ਜਾਣੀ ਦੀ ਅੱਧਾ ਕਿਲੋ, ਅੱਧਾ ਪੌਣਾ ਕਿਲੋ ਹੋਊਗਾ, ਜਾਣੀ ਦੀ 5 ਜਾਂ 600 ਗ੍ਰਾਮ ਦੇ ਲਵੇ ਤਵੇ ਹੋਊਗਾ। ਤੇ ਇਹ ਵੈਸੇ ਚੱਲਦੀ ਆ, ਜਿਹੜਾ ਉੱਪਰ ਲਿਖਿਆ ਹੋਇਆ ਤੇ ਵੀ -35 ਡਿਗਰੀ 'ਚ ਤੁਸੀਂ ਇਹਨੂੰ ਉੱਪਰ ਲੈ ਕੇ ਸੌਂ ਸਕਦੇ ਹੋ ਬਰਫ਼ ਦੇ ਵਿੱਚ। ਪਰ ਜਿਹੜਾ ਅਸਲ 'ਚ ਕੰਮ ਕਰਦਾ ਇਹ -15 ਤੱਕ ਕੰਮ ਕਰਦਾ, ਜਾਣੀ ਦੀ -15 ਡਿਗਰੀ ਤਾਂ ਤਕਰੀਬਨ ਬਹੁਤ ਹੈ ਨਾ ਹਾਈ ਹੋ ਜਾਂਦਾ ਵਾ। ਜਿਵੇਂ ਹੇਮਕੁੰਟ ਸਾਹਿਬ ਵੀ -15 ਨਹੀਂ ਹੁੰਦਾ ਸ਼ਾਇਦ, ਉੱਥੇ ਵੀ ਮਾਈਨਸ ਜਾਂਦਾ ਪਰ ਬਾਹਲਾ ਜ਼ਿਆਦਾ ਨਹੀਂ ਹੁੰਦਾ। ਤੇ ਇਹਦੀ ਆਪਾਂ ਨੂੰ ਲੋੜ ਐਤਕੀ ਨਹੀਂ, ਕਿਉਂਕਿ ਆਪਾਂ ਪਹਾੜੀ ਏਰੀਏ 'ਚ ਨਹੀਂ ਜਾ ਰਹੇ ਹੈ ਨਾ, ਕਿਉਂਕਿ ਇਹਦੀ ਆਪਾਂ ਲੋੜ ਨਹੀਂ ਪੈਣੀ। ਇੱਕ ਆਪਾਂ ਹਲਕਾ ਜਿਹਾ ਭੂਰਾ ਹੁੰਦਾ ਜਿਹੜਾ ਉਹ ਮਿਲਣੀ ਮੁਲਣੀ ਵਾਲਾ ਹੈ ਨਾ, ਮਿਲਣੀ ਦਿੰਦੇ ਹੁੰਦੇ ਨੇ, ਪਤਲਾ ਜਿਹਾ ਹੁੰਦਾ ਨਾ, ਉਹ ਪਿਆ ਵਾ ਤੇ ਉਹ ਲੈ ਕੇ ਜਾਵਾਂਗੇ ਆਪਾਂ। ਤੇ ਇਹਦੀ ਲੋੜ ਨਹੀਂ, ਕਿਉਂਕਿ ਸਫ਼ਰ 'ਚ ਜਿੰਨਾ ਭਾਰ ਆਪਾਂ ਘੱਟ ਚੱਕ ਸਕੀਏ ਉਨਾ ਵਧੀਆ ਰਹਿੰਦਾ ਹੁੰਦਾ। ਤੇ ਇਹਦੇ ਨਾਲ ਦੀ ਆ ਵੀ ਆਪਾਂ ਬਟੇਨ ਗੈਸ ਇਹਦੀ ਰਸਤੇ 'ਚ ਲੈ ਲਾਂਗੇ ਜੋ ਵੀ ਆ, ਜੇ ਆਪਾਂ ਨੂੰ ਖਤਮ ਮਿਲ ਗਈ, ਖਤਮ ਤਾਂ ਹੋ ਹੀ ਜਾਣੀ ਆ, ਹੈ ਨਾ। ਤੇ ਹੋਰ ਇੱਕ ਆਹ ਬੈਗ ਪਿਆ, ਆਹ ਬੈਗ ਇਹ ਆਪਾਂ ਮਗਰ ਕੈਰੀਅਰ 'ਤੇ ਰੱਖ ਲਾਂਗੇ, ਇਹ 'ਚ ਮਾੜਾ ਮੋਟਾ ਜੇ ਕੁਛ ਪਿਆ ਵਾ। ਟੈਂਟ ਕਿਉਂਕਿ ਆਪਾਂ ਨਾਲ ਦਾ ਮਿੱਤਰ ਆਪਣਾ ਗਗਨ ਉਹ ਲੈ ਕੇ ਆਊ, ਉਹਨੇ ਲੈ ਕੇ ਆਂਦਾ ਤਿੰਨ ਬੰਦਿਆਂ ਵਾਲਾ। ਕੁਛ ਸਮਾਨ ਜਿਹੜਾ ਉਹ ਚੱਕ ਲੂ, ਕੁਛ ਰਲ ਮਿਲ ਕੇ ਚੱਕ ਲਾਂਗੇ, ਕੁਛ ਮੈਂ ਚੱਕ ਲੂੰ, ਹੈ ਨਾ। ਤੇ ਆਹ ਤਾਂ ਚਲੋ ਦੋਨਾਂ ਨੂੰ ਚਾਹੀਦਾ ਹੁੰਦਾ ਵਾ। ਬਾਕੀ ਇੱਕ ਟਾਇਰ ਚਾਹੀਦਾ ਐਕਸਟਰਾ ਆਪਾਂ ਨੂੰ। ਟਾਇਰ ਆਪਾਂ 27.5 ਇੰਚ ਵੀਲ ਸਾਈਜ਼ ਆ, ਉਹ ਆਪਾਂ ਨੂੰ ਰਸਤੇ 'ਚੋਂ ਲੈਣਾ ਪੈਣਾ ਵਾ। ਤੇ ਬਾਕੀ ਜਿਹੜੀ ਨੰਬਰ ਪਲੇਟ ਆ ਉਹ ਬਣਾਉਣੀ ਦਿੱਤੀ ਹੋਈ ਆ, ਤੇ ਜਲਦੀ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਜਾਣਾ ਕਿੱਥੇ ਆ। ਤੇ ਬਾਕੀ ਪੁੱਛਿਆ ਸੀਗਾ ਆਪਾਂ ਕੱਲ੍ਹ ਪਰਸੋਂ ਫੋਟੋ ਪਾ ਕੇ ਵੀ ਕਿੱਥੇ ਚੱਲੀਏ, ਕਿਸੇ ਨੇ ਮਤਲਬ ਕਿ ਕਈ ਬੰਦਿਆਂ ਨੇ ਤਾਂ ਇੰਟਰਨੈਸ਼ਨਲ ਦਾ ਕਰਤਾ ਵੀ ਹੈ ਨਾ, USA ਆ ਜਾਓ, ਜਪਾਨ ਆ ਜਾਓ, ਉੱਥੇ ਆ ਜਾਓ।
ਤੇ ਉਹ ਵੀ ਚਲੋ ਹੌਲੀ ਹੌਲੀ ਆਪਣਾ ਵਰਲਡ ਟੂਰ ਹੋਊਗਾ। ਫਿਲਹਾਲ ਇੰਨੀਆਂ ਕੁ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨੇ। ਆਹ ਅਡਾਪਟਰ ਆ ਗਿਆ ਆਈਫੋਨ ਦਾ, ਯਾਨੀ ਫੋਨ ਤੁਹਾਡੇ ਕੋਲ ਐਕਸਟਰਾ ਜ਼ਰੂਰ ਹੋਣਾ ਚਾਹੀਦਾ। ਇਹ ਤੋਂ ਬਿਨਾਂ ਖਾਣ ਤੋਂ ਸਮਾਨ, ਜਿਹੜੇ ਮਿਰਚ ਮਸਾਲੇ ਹੁੰਦੇ ਨੇ, ਚਲੋ ਗਗਨ ਕਹਿੰਦਾ ਮੈਂ ਲੈ ਆਉਂਗਾ, ਬਾਕੀ ਉਹਦਾ ਚਲ ਥੋੜ੍ਹੇ ਥੋੜ੍ਹੇ ਚਾਹੀਦੇ ਹੁੰਦੇ ਨੇ, 100-100 ਗ੍ਰਾਮ ਵੀ ਜ਼ਿਆਦਾ ਹੁੰਦੇ ਨੇ, ਇੰਨਾ ਲੋੜ ਨਹੀਂ ਪੈਂਦਾ। ਬਾਕੀ ਖਾਣ ਦਾ ਸਮਾਨ ਰਾਹ 'ਚੋਂ ਮਿਲ ਹੀ ਜਾਂਦਾ ਹੁੰਦਾ ਹਨਾ, ਕੋਈ ਮੈਗੀ ਲੈਣੀ ਆ ਜਾਂ ਕੋਈ ਗੰਢੇ ਵਗੈਰਾ ਕੁਛ ਵੀ ਹਨਾ, ਉਹ ਚੀਜ਼ਾਂ ਰਸਤੇ 'ਚੋਂ ਮਿਲ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਭਾਰ ਚੱਕਣ ਦਾ ਸਫ਼ਰ 'ਚ ਕੋਈ ਇੰਨਾ ਜ਼ਿਆਦਾ ਫਾਇਦਾ ਨਹੀਂ ਹੁੰਦਾ ਵਾ। ਤੇ ਹਾਂ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਮਾੜਾ ਮੋਟਾ ਜਿਨ੍ਹਾਂ ਨੇ ਜਾਣਕਾਰੀ ਲੈਣੀ ਆ ਵੀ ਭਾਈ ਕੀ ਸਮਾਨ ਆ, ਆਹ ਸਮਾਨ ਆਪਣਾ, ਤੇ ਤੁਸੀਂ ਆਹ ਵੀਡੀਓ ਦੇਖ ਸਕਦੇ ਹੋ ਦੁਬਾਰਾ ਤੇ ਅੱਗੇ ਵੀ ਸ਼ੇਅਰ ਕਰ ਸਕਦੇ ਹੋ ਜਿਹੜੇ ਤੁਹਾਡੇ ਘੁੰਮੱਕੜ ਦੋਸਤ ਨੇ ਘੁੰਮਣ ਦੇ, ਮਤਲਬ ਕਿ ਉਹ ਰੱਖਦੇ ਨੇ। ਮੈਨੂੰ ਵੀ ਤਕਰੀਬਨ 15 ਸਾਲ ਹੋਣ ਵਾਲੇ ਨੇ ਘੁੰਮਦੇ ਨੂੰ। ਜਿਹੜੀ ਵੀਡੀਓ ਆਡੀਓ ਆਪਾਂ ਹੁਣ ਪਾਉਣ ਲੱਗੇ ਹਾਂ ਥੋੜ੍ਹੇ ਕੁ ਟਾਈਮ ਤੋਂ ਹੀ, ਪਰ ਜਿਹੜਾ ਆਪਾਂ ਘੁੰਮਦੇ ਨੂੰ ਉਹ ਕਾਫੀ ਟਾਈਮ ਹੋ ਗਿਆ। ਘੁੰਮਣ ਦਾ ਫਾਇਦਾ ਇਹ ਹੁੰਦਾ ਵਾ, ਤੁਸੀਂ ਆਪਦੇ ਅੰਦਰ ਨਾਲ ਜੁੜਦੇ ਹੋ, ਮਤਲਬ ਕਿ ਆਪਣੇ ਆਪ ਨਾਲ ਜੁੜਦੇ ਹੋ, ਨਵੇਂ ਲੋਕ ਮਿਲਦੇ ਨੇ, ਨਵੇਂ ਹਨਾ ਰਾਹ ਹੁੰਦੇ ਨੇ, ਨਵੀਂ ਕੋਈ ਬੋਲੀ ਸਿੱਖਣ ਨੂੰ ਮਿਲਦੀ ਆ, ਕੋਈ ਨਵਾਂ ਖਾਣ ਪੀਣ ਹੁੰਦਾ। ਤੇ ਅੱਜ ਜਿਵੇਂ ਕੱਲ੍ਹ ਪਾਈ ਸੀ ਮੈਂ ਫੋਟੋ, ਤੇ ਦੇਵ ਦਾ ਵੀ ਬਾਈ ਦਾ ਅੱਜ ਕਮੈਂਟ ਆਇਆ ਸੀ, ਕਰਾਈ ਵਾਲੇ ਦੇਵ ਬਾਈ ਦਾ, ਤੇ ਵੀ ਸਫ਼ਰ ਕਿੱਥੇ ਦਾ, ਉਹ ਕਹਿੰਦਾ ਉਹਨੇ ਵੀ ਇਹੀ ਗੱਲ ਕਹੀ ਸੀ ਵੀ ਅੰਤਰ ਮਨ ਤੇ ਬੈਰਾਗ ਦਾ। ਤੇ ਵੀ ਜਦ ਤੁਸੀਂ ਇਕੱਲੇ ਕਿਵੇਂ ਹੁੰਦੇ ਹੋ ਨਾ, ਮਤਲਬ ਕਿ ਜੁੜਦੇ ਹੋ, ਆਪਦੇ ਨਾਲ ਜੁੜਦੇ ਹੋ, ਸਭ ਤੋਂ ਵੱਡੀ ਗੱਲ ਤੁਹਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਵੀ ਜਿਵੇਂ ਉਹ ਕਹਿੰਦੇ ਵੀ ਜਦ ਤੁਸੀਂ ਲੰਘਦੇ ਹੋ ਨਾ ਜਿਹੜੇ ਰਾਹਾਂ 'ਚ, ਦੇਵ ਬਾਈ ਕਹਿੰਦਾ ਵੀ ਉਹ ਜਿਹੜੇ ਫਿਰ ਤੁਸੀਂ ਘਰੇ ਵੀ ਆ ਜਾਂਦੇ ਹੋ, ਯਾਦਾਂ ਬਣ ਜਾਂਦੀਆਂ ਨੇ। ਉਹ ਰਾਹ ਜਿਹੜੇ ਤੁਹਾਡੇ ਫਿਰ ਹਰ ਪਲ ਲੰਘੀ ਜਾਂਦੇ ਨੇ ਤੁਹਾਡੇ ਅੰਦਰ ਦੀ, ਤੁਹਾਨੂੰ ਬਾਰ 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 ਵੀ ਹਾਂ ਉੱਥੇ ਮੈਂ ਗਿਆ ਸੀ, ਉਹ ਲੋਕ ਸੀ, ਉਹ ਤੁਹਾਨੂੰ ਜਿਹੜਾ ਵਾ ਸਦਾ ਲਈ ਚੇਤੇ ਰਹਿੰਦੇ ਨੇ। ਚਲੋ ਇਹ ਤਾਂ ਸੀ ਆਪਣੀ ਵੀਡੀਓ ਜੀ, ਵੀਡੀਓ ਲੰਬੀ ਹੋ ਜਾਣੀ ਹੈ ਨਹੀਂ, ਤੇ ਉਮੀਦ ਆ ਵੀਡੀਓ ਪਸੰਦ ਆਈ ਹੋਊ। ਤੇ ਸਫ਼ਰ ਆਪਾਂ ਕਰਦੇ ਹਾਂ ਜੀ ਜਲਦੀ ਸ਼ੁਰੂ। ਤੇ ਤੁਸੀਂ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਹੱਥ ਬੰਨ੍ਹ ਕੇ ਬੇਨਤੀ ਆ ਤੇ ਜਰੂਰ ਕਰਿਓ, ਤੇ ਸਫ਼ਰ ਨਾਲ ਜੁੜੇ ਰਹੋ। ਜਲਦੀ ਦੱਸਦੇ ਹਾਂ ਸਫ਼ਰ ਕਿੱਥੇ ਦਾ ਹੋਣ ਵਾਲਾ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।